ਵੀਰ ਜੀ, ਉਹ ਸ਼ੁਰੂ ਤੋਂ ਗੱਲ ਸੁਣਾਇਓ, ਬੀਬੀ ਅਨੂਪ ਕੌਰ ਕੌਣ ਸੀ?
ਬੀਬੀ ਅਨੂਪ ਕੌਰ ਸਰਸਾ ਨਦੀ ਤੇ ਫੱਟੜ ਹੋ ਗਈ ਤੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਤੋਂ ਆਏ ਨੇ।
ਹਾਂਜੀ।
ਉੱਥੋਂ ਫੱਟੜ ਹੋਈ ਨੂੰ ਸ਼ੇਰ ਮੁਹੰਮਦ ਖਾਂ ਚੱਕ ਕੇ ਲੈ ਗਿਆ ਸੀਗਾ।
ਠੀਕ ਹੈ ਜੀ।
ਮਲੇਰਕੋਟਲੇ।
ਅੱਛਾ ਜੀ।
ਉਹ ਫਿਰ ਉੱਥੇ ਉਹਨੂੰ ਕਹਿਣ ਲੱਗ ਗਿਆ ਜ਼ਬਰਦਸਤ ਵੀ ਮੇਰੇ ਨਾਲ ਨਿਕਾਹ ਕਰ। ਬੀਬੀ ਕਹਿੰਦੀ ਮੈਂ ਕਰਨਾ ਨਹੀਂ।
ਅੱਛਾ ਜੀ।
ਨਿਕਾਹ ਵੀ ਮੈਂ ਤਾਂ ਗੁਰੂ ਗੋਬਿੰਦ ਸਿੰਘ ਦੀ ਪੁੱਤਰੀ ਹਾਂ, ਵੀ ਮੈਂ ਨਹੀਂ ਕਰਨਾ ਨਿਕਾਹ ਵੀ ਮਤਲਬ। ਉਹਨੇ 5-7 ਦਿਨ ਉੱਥੇ ਮਤਲਬ ਕੈਦ 'ਚ ਰੱਖੀ। ਉੱਥੇ ਫਿਰ ਉਹਨੇ ਇੱਕ ਆਪਣਾ ਪਿਆਦਾ ਛੱਡਤਾ ਵੀ ਤੂੰ ਇਹਨੂੰ ਮਨਾ ਲਾ ਬੀਬੀ ਨੂੰ, ਮੇਰੇ ਨਾਲ ਨਿਕਾਹ ਕਰ ਲਵੇ। ਉਹ ਪਿਆਦਾ ਜਾਂਦਾ ਰਿਹਾ ਬੀਬੀ ਕੋਲ, ਉਹ ਬੀਬੀ ਉਹਨੂੰ ਨਾ ਨੁੱਕਰ ਕਰਦੀ ਰਹੀ ਵੀ ਨਹੀਂ ਮੈਂ ਨਹੀਂ ਨਿਕਾਹ ਕਰਨਾ। ਇੱਕ ਦਿਨ ਪਿਆਦੇ ਨੇ ਜਾ ਕੇ ਕਹਿਤਾ ਵੀ ਕੱਲ੍ਹ ਨੂੰ ਮਤਲਬ ਤੇਰੇ ਨਾਲ ਜ਼ਬਰਦਸਤੀ ਨਿਕਾਹ ਕਰ ਲੈਣਾ ਮੁਹੰਮਦ ਸ਼ੇਰ ਖਾਨ ਨੇ। ਉਹ ਬੀਬੀ ਨੇ ਫਿਰ ਉਹ ਤੋਂ ਹੀ ਪਿਆਦੇ ਤੋਂ ਹੀ ਉਹਦਾ ਖੰਜਰ ਖੋਹ ਕੇ ਆਪਣੇ ਪੇਟ 'ਚ ਮਾਰ ਲਿਆ।
ਅੱਛਾ, ਸ਼ਹੀਦ ਹੋ ਗਏ।
ਉੱਥੇ ਸ਼ਹੀਦ ਹੋ ਗਈ। ਫਿਰ ਉਹ ਸ਼ੇਰ ਮੁਹੰਮਦ ਖਾਨ ਨੇ ਜਿਹੜਾ ਮਕਬਰਾ ਸੀਗਾ ਉਹਦਾ, ਉਹਦੇ ਕੋਲ ਕਬਰ ਖੋਦ ਕੇ ਉੱਥੇ ਬੀਬੀ ਨੂੰ ਦਫਨਾਤਾ।
ਅੱਛਾ ਜੀ, ਹੈਗੇ ਸੀ ਉਹ ਸਿੱਖ ਪਰਿਵਾਰ ਚੋਂ?
ਬੀਬੀ ਅਨੂਪ ਕੌਰ ਸਿੱਖ ਸੀਗੀ।
ਹਾਂਜੀ।
ਫਿਰ ਜਦ ਬੰਦਾ ਸਿੰਘ ਬਹਾਦਰ ਨੇ ਮਤਲਬ ਲੜਾਈਆਂ ਲੜਦੇ ਲੜਦੇ ਇੱਧਰ ਆਪਣਾ ਰਾਜ ਆ ਗਿਆ, ਫਿਰ ਮਲੇਰਕੋਟਲੇ ਜਾ ਕੇ ਬੰਦਾ ਸਿੰਘ ਬਹਾਦਰ ਨੇ ਉੱਥੇ ਪੁੱਛ ਕੇ ਉੱਥੇ ਜਿਹੜੇ ਵੀ ਕਿੱਥੇ ਦਫਨਾਈ ਸੀਗੀ ਉਹ ਲੋਕਾਂ ਨੇ ਦੱਸਿਆ। ਫਿਰ ਮਤਲਬ ਉੱਥੇ ਉਹ ਕਬਰ ਚੋਂ ਖੋਦ ਕੇ ਉਹਦਾ ਪਿੰਜਰ ਦਾ ਸੰਸਕਾਰ ਕਰਿਆ ਸੀ।
ਪਿੰਜਰ ਦਾ ਸੰਸਕਾਰ ਕਰਿਆ ਸੀ ਬਾਬਾ ਬੰਦਾ ਸਿੰਘ ਬਹਾਦਰ
ਉਹਨਾਂ ਨੇ ਲਿਖਤਾ ਵੀ ਬੰਦਾ ਸਿੰਘ ਬਹਾਦਰ ਇੰਨਾ ਜ਼ਾਲਮ ਆ ਵੀ ਮਤਲਬ ਉਹ ਮੁਸਲਮਾਨਾਂ ਦੀਆਂ ਕਬਰਾਂ ਖੋਦ ਕੇ ਵੀ ਉਹਨਾਂ ਦਾ ਸੰਸਕਾਰ ਕਰਦਾ।
ਓਹੋ, ਕਰਿਆ ਸੀਗਾ ਬੀਬੀ ਅਨੂਪ ਕੌਰ।
ਬੀਬੀ ਅਨੂਪ ਕੌਰ ਦਾ ਕਰਿਆ।
ਠੀਕ ਆ, ਹੁਣ ਸਮਝ ਗਏ ਜੀ ਗੱਲ। ਵਧੀਆ ਲੱਗੀ ਜੀ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।